ਮੈਂ ਜੀ।
ਕਸ਼ਮੀਰ ਰਾਮ।
ਹਾਂਜੀ।
ਕਿਹੜਾ ਪਿੰਡ ਜੀ?
ਕੰਮ ਆ ਜੀ।
ਤੇ ਕਿੱਦਾਂ ਪਤਾ ਲੱਗਾ ਸੀ ਬੱਚਾ ਘਰੋਂ ਗਿਆ?
ਇਹ ਸਾਨੂੰ ਅਪਰਾ ਚੌਂਕੀ ਤੋਂ ਪੈਂਚ ਨੂੰ ਸਾਡੇ ਫੋਨ ਆਇਆ ਸੀਗਾ, ਪੈਂਚ ਨੇ ਸਾਨੂੰ ਦੱਸਿਆ ਤਾਂ ਫਿਰ ਉਹਦੇ ਥਰੂ ਅਸੀਂ ਇੱਥੇ ਪਹੁੰਚੇ ਹਾਂ।
ਕਦੋਂ ਬੱਚਾ ਘਰੋਂ ਆਇਆ ਸੀ?
ਲਗਭਗ ਸਵੇਰੇ ਛੇ ਸਾਢੇ ਛੇ ਵਜੇ ਦਾ।
ਸਾਢੇ ਛੇ ਵਜੇ ਆਇਆ ਸੀ। ਚਿੰਤਾ ਦੇ ਵਿੱਚ ਸੀ ਸਾਰੇ ਘਰ ਵਾਲੇ?
ਬਿਲਕੁਲ ਬਿਲਕੁਲ।
ਲੱਭਣ ਲੱਗੇ ਹੋ ਸੀ?
ਜੀ।
ਕਿੱਥੇ ਕਿੱਥੇ ਲੱਭਿਆ?
ਪਿੰਡਾਂ ਦੇ ਆਲੇ ਦੁਆਲੇ ਲੱਭਿਆ ਇੱਧਰ ਪੰਜ ਪੰਜ ਸੱਤ ਸੱਤ ਕਿਲੋਮੀਟਰ।
ਲੱਭਿਆ।
ਹਾਂਜੀ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਬੱਚਾ?
ਪੜ੍ਹਦਾ ਨਹੀਂ ਹੈਗਾ ਜੀ।
ਪੜ੍ਹਦਾ ਨਹੀਂ। ਤੇ ਕੀ ਕਹਿਣਾ ਚਾਹੁੰਦੇ ਤੁਸੀਂ ਫੇਰ ਅਪਰਾ ਚੌਂਕੀ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਪੁਲਿਸ ਦਾ, ਜਿਹਨੇ ਸਾਡੇ ਹਵਾਲੇ ਸਾਡਾ ਬੱਚਾ ਕੀਤਾ।
ਗੁਰਬਖਸ਼ ਕੌਰ।
ਪਿੰਡ ਕਿਹੜਾ ਜੀ?
ਕੰਮ ਆ।
ਕਦ ਦਾ ਬੱਚਾ ਗੁੰਮ ਹੋਇਆ ਸੀ ਜੀ?
ਸਾਢੇ ਛੇ ਵਜੇ ਦਾ।
ਅੱਜ ਦਾ ਜਾਂ ਕੱਲ੍ਹ ਦਾ?
ਹਾਂਜੀ, ਅੱਜ ਦਾ।
ਘਰੋਂ ਬਿਨਾਂ ਦੱਸੇ ਤੋਂ ਆ ਗਿਆ ਸੀ?
ਹਾਂਜੀ, ਦੁਕਾਨ ਤੇ ਆਇਆ ਸੀ ਬਿਸਕੁਟ ਲੈਣ।
ਅੱਛਾ ਜੀ।
ਬਿਸਕੁਟ ਲੈਣ ਗਿਆ, ਮੁੜ ਕੇ ਨਹੀਂ ਆਇਆ।
ਮੁੜ ਕੇ ਨਹੀਂ ਆਇਆ ਸੀ?
ਹਾਂਜੀ, ਅਸੀਂ ਵੀ ਆਲੇ ਦੁਆਲੇ ਲੱਭਿਆ, ਸਾਨੂੰ ਲੱਭਾ ਨਹੀਂ। ਸਵੇਰ ਦੇ ਟੈਨਸ਼ਨ ਵਿੱਚ ਪਏ ਆ, ਕਦੇ ਕਿਤੇ ਲੱਭਦੇ, ਕਦੇ ਕਿਤੇ।
ਅੱਛਾ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਵੇਰੇ ਸਾਨੂੰ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਕ ਲਵਾਰਸ ਬੱਚਾ ਜਿਹਦੇ ਨਾਲ ਕੋਈ ਨਹੀਂ ਹੈਗਾ, ਇੱਦਾਂ ਇੱਥੇ ਬੱਸ ਸਟੈਂਡ ਦੇ ਨੇੜੇ ਤੇੜੇ ਫਿਰਦਾ ਵਾ।
ਹਾਂਜੀ। ਜੀ। ਜੀ।
ਅਤੇ ਅਸੀਂ ਜਾ ਕੇ ਉੱਥੇ ਵੈਰੀਫਾਈ ਕੀਤਾ, ਬੱਚੇ ਨੂੰ ਆਪਦੇ ਨਾਲ ਲੈ ਕੇ ਆਏ। ਇੱਥੇ ਲਿਆ ਕੇ ਬੱਚੇ ਨੂੰ ਪੁੱਛਿਆ ਪਿਆਰ ਨਾਲ ਵੀ ਬੱਚਾ ਕਿੱਥੋਂ ਆਇਆ, ਕਿਹੜਾ ਪਿੰਡ ਆ। ਬੱਚੇ ਨੇ ਦੱਸਿਆ ਵੀ ਮੇਰਾ ਕਾਮਾ ਪਿੰਡ ਆ। ਅਤੇ ਅਸੀਂ ਉੱਥੇ ਸਰਪੰਚ ਨੂੰ ਕੰਟੈਕਟ ਕਰਕੇ ਪਤਾ ਕੀਤਾ ਵੀ ਕੋਈ ਇੱਦਾਂ ਦਾ ਹੈ ਵੀ ਕੋਈ ਬੱਚਾ ਉੱਥੋਂ ਲਵਾਰਸ ਹੋਇਆ ਹੋਵੇ ਜਾਂ ਹੋਰ।
ਜੀ।
ਜਿੱਥੋਂ ਸਾਨੂੰ ਪਤਾ ਲੱਗਿਆ ਵੀ ਬੱਚਾ ਸਵੇਰੇ ਸਾਢੇ ਕੁ ਛੇ ਵਜੇ ਘਰੋਂ ਨਿਕਲ ਗਿਆ ਸੀਗਾ, ਆਪਦੇ ਘਰੇ ਖਾਣ ਪੀਣ ਦਾ ਕੁਛ ਕਹਿ ਕੇ ਨਿਕਲ ਗਿਆ ਅਤੇ ਮੁੜ ਕੇ ਬੱਸ ਚੜ੍ਹ ਕੇ ਇੱਧਰ ਨੂੰ ਆ ਗਿਆ।
ਜੀ।
ਅਤੇ ਅਸੀਂ ਫਿਰ ਇਹਦੇ ਪੇਰੈਂਟਸ ਨਾਲ ਕੰਟੈਕਟ ਕੀਤਾ ਅਤੇ ਹੁਣ ਉਹਨਾਂ ਦੇ ਹਵਾਲੇ ਕਰਨ ਲੱਗੇ ਹਾਂ ਜੀ। ਸਹੀ ਸੀ।